ਮੈਂ ਦੱਸਣਾ ਚਾਹੁੰਦਾ ਕਿ ਅਸੀਂ ਅ, ਹੁਸੈਨੀਵਾਲਾ ਬਾਰਡਰ ਦੇ ਥੱਲੇ ਜਿਹੜੇ ਪਿੰਡ ਪੈਂਦੇ ਫਿਰੋਜ਼ਪੁਰ 'ਚ, ਅ, ਇਹ ਚਾਰ ਪੰਜ ਪਿੰਡ ਇਕੱਠੇ ਹੈਗੇ ਆ, ਗੱਟੀ ਰਹੀਮੇ ਕੇ ਬੋਲਦੇ ਇਹਨਾਂ ਨੂੰ। ਉਹਨਾਂ ਦੇ ਵਿੱਚ ਇੱਕ ਪਿੰਡ ਪੈਂਦਾ ਜੱਲੋ ਕੇ ਉਤਲਾ। ਤਾਂ ਇਹ ਪਰਿਵਾਰ ਹੈਗਾ, ਇਹ ਘਰ ਦੇ ਮੁਖੀ ਸੀਗੇ, ਇਹਨਾਂ ਦੇ ਭਰਾ ਨੇ ਔਰ ਇਹਨਾਂ ਦੀ ਪਤਨੀ, ਇਹਨਾਂ ਦਾ ਬੇਟਾ। ਇਹਨਾਂ ਤਿੰਨਾਂ ਜੀਆਂ ਨੂੰ, ਇਹਨਾਂ ਦੇ ਦੋਵਾਂ ਮੀਆਂ ਬੀਵੀ ਨੂੰ ਦਿਖਣੋਂ ਹਟ ਗਿਆ ਔਰ ਇਹਨਾਂ ਦੇ ਭਰਾ ਨੂੰ ਵੀ ਦਿਖਣਾ ਹਟ ਗਿਆ ਕਾਫੀ ਸਾਲਾਂ ਤੋਂ। ਤੁਹਾਨੂੰ ਕਿੰਨੇ ਸਾਲ ਹੋ ਗਏ ਦਿਖਦਾ ਨਹੀਂ?
ਮੈਨੂੰ ਜੀ ਅੱਠ ਨੌ ਸਾਲ ਦਾ ਹੈਗਾ ਸੀ ਉਹਨਾਂ ਦੇ ਮੈਂ ਨਿਗਾਹ ਕਰ ਹਾਂ, ਛੋਟੇ।
ਜਦੋਂ ਛੋਟੇ ਸੀ? ਤੇ ਤੁਹਾਡੇ ਭਰਾ ਨੂੰ?
ਇਹਨੂੰ ਹੀ ਅੱਠ ਦਸ ਸਾਲ ਹੀ ਹੋਏ ਨੇ, ਅੱਠ ਦਸ ਸਾਲ ਹੀ ਬਾਅਦ।
ਦਿਖਦਾ ਨਹੀਂ ਹੈ?
ਹਾਂ।
ਉਹ ਗਏ ਆਣ ਪਿੱਛੇ ਕਰ।
ਹਾਂਜੀ।
ਨਹੀਂ ਬਣਦੀ।
ਤੇ ਨਿ- ਨਜ਼ਰ ਹੀ ਘੱਟ ਹੈ?
ਪਿੱਛੇ ਨਹੀਂ ਆ ਰਹੀ।
ਨਹੀਂ, ਤੁਸੀਂ ਕੋਈ ਡਾਕਟਰ ਨੂੰ ਵਿਖਾਇਆ ਨਹੀਂ ਵੀ ਇਹ ਕਿਉਂ ਘਟ ਰਹੀ, ਵੀ ਇੱਕ ਪਰਿਵਾਰ 'ਚ?
ਗੰਗਾ ਨਗਰ ਦਾ ਹਿਸਾਬ ਹੋਇਆ ਅਸੀਂ ਗੰਗਾ ਨਗਰ, ਗੰਗਾ ਨਗਰ ਤੱਕ ਹੋਇਆ, ਕਹਿੰਦੇ ਨਾਲ ਹੀ ਸੌ ਪਿੱਛੋਂ।
ਹਾਂਜੀ।
ਪਿੱਛੇ ਘਾਟ ਹੈ।
ਵੀ ਚੱਲਣੀ ਨਹੀਂ ਹੈ।
ਹਾਂ, ਇਹ ਨਹੀਂ ਬਣ ਸਕਦੀ।
ਅੱਛਾ, ਤੁਹਾਡੀ ਮਾਤਾ ਜੀ ਹੋ ਸਕਦੀ ਠੀਕ, ਡਾਕਟਰ ਨੇ ਕਿਹਾ?
ਹਾਂ, ਹੋ ਸਕਦੀ।
ਹੋ ਸਕਦੀ?
ਹਾਂ, ਪੈਸੇ ਨਾਲ ਨਹੀਂ ਕਹੇ।
ਕੋਈ ਨਹੀਂ ਮਾਤਾ ਜੀ, ਅਸੀਂ ਦਿਖਾਉਂਦੇ ਹਾਂ ਤੁਹਾਨੂੰ।
ਲੱਖ ਮੰਗਾ ਕੇ ਪੰਜਾਹ ਹਜ਼ਾਰ ਮੰਗਾ ਹੈ।
ਕੋਈ ਨਹੀਂ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹਨਾ।
ਹਾਂ।
ਡਾਕਟਰ ਅ, ਥਿੰਦ ਹਸਪੀਟਲ ਹੈ ਉੱਥੇ ਅੱਖਾਂ ਦਾ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਹੋਇਆ ਕਿ ਕੋਈ ਵੀ ਹੜ੍ਹ ਪੀੜਤ ਹੈਗਾ। ਤਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਉਹ ਪਿੰਡ ਹੈ ਜਿੱਥੇ ਹਜੇ ਵੀ ਪਿੱਛੇ ਪਾਣੀ ਖੜਾ ਹੋਇਆ, ਪਿੰਡ ਦੇ ਬਿਲਕੁਲ ਨਾਲ ਲੱਗਾ।
ਇੱਕ ਸਾਡੀ ਮਾਤਾ ਹੈਗੀ ਜੀ, ਉਹਨੂੰ ਨਾ ਬੜੀ ਬਾਹਰ ਛੱਡੀ ਇਸ ਵਾਸਤੇ, ਇੱਥੇ ਕੋਈ ਸਾਧਨ ਨਹੀਂ।
ਵਿਚਾਰੀ ਬਿਮਾਰ
ਉਹ ਕਿੱਥੇ ਨੇ ਮਾਤਾ, ਕਿੱਥੇ ਨੇ ਤੁਹਾਡੇ?
ਜਲਾਲਾਬਾਦ।
ਤੁਹਾਡੇ ਮਾਤਾ ਨੇ?
ਹਾਂ।
ਅੱਛਾ।
ਜਲਾਲਾਬਾਦ ਛੱਡੀ ਹੈ। ਦਵਾਈ ਲੱਗਦੀ ਕਿ ਨਹੀਂ ਪਈ?
ਉਹ ਬਿਮਾਰ ਨੇ ਕਿ ਉਹਨਾਂ ਨੂੰ ਵੀ ਦਿਖਦਾ ਨਹੀਂ?
ਪੈਸਾ ਨਾਲ ਹੀ ਇਲਾਜ ਕਰਾ, ਬਿਮਾਰ ਨੇ, ਬਿਮਾਰ ਨੇ ਜੀ।
ਨਹੀਂ ਬਿਮਾਰ ਹੈ।
ਮਾਰਚ ਮਾਰਚ ਦੀ ਬਿਮਾਰ ਹੈ, ਉਹ ਉਹਦੇ ਪਿੱਛੇ ਸਹੀ ਹੋਈ ਨਹੀਂ, ਦਵਾਈਆਂ ਲਈ ਗਈ।
ਮੈਂ ਦੱਸਣਾ ਚਾਹੁੰਦਾ, ਕਿੰਨੀ ਜ਼ਮੀਨ ਕਿੰਨੀ ਤੁਹਾਡੇ ਕੋਲ?
ਜ਼ਮੀਨ
ਤਿੰਨ ਚਾਰ ਕਿਲੋ
ਉਹ ਇੰਨੀ ਕੁ ਨਹੀਂ।
ਤਿੰਨ ਚਾਰ ਕਨਾਲੀ ਨੇ, ਉਹ ਵੀ ਪਾਣੀ।
ਇਹ ਬਣਾਈ ਰਹਿ ਗਈ, ਪਾਣੀ ਖੜਾ ਹੈ।
ਤਿੰਨ ਚਾਰ ਕਨਾਲਾਂ ਉਹਦੇ
ਹਾਂ,
ਹਾਂ, ਉਹ ਪਾਣੀ ਖੜਾ।
ਪਾਣੀ ਖੜਾ।
ਹਾਂ, ਪਾਣੀ।
ਉਹ ਵੀ ਪਾਣੀ ਖੜਾ।
ਇਹ ਵੀਰ, ਨਾਂ ਕੀ ਤੁਹਾਡਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ। ਇਹ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਸੀਗਾ ਮੇਰਾ ਭਰਾ। ਆਹ ਰੇਹੜੀ ਦੀ ਹਾਲਤ ਵੇਖ ਲਓ, ਇਹ ਵੀ ਡੁੱਬ ਗਈ। ਆਹ ਇਹਨਾਂ ਦਾ ਮੋਟਰਸਾਈਕਲ ਸੀ ਇੱਕ, ਜਿਹਦੇ ਤੇ ਦਵਾਈ ਵਗੈਰਾ ਲੈਣ ਜਾਂਦੇ ਸੀਗੇ, ਇਹ ਵੀ ਪਾਣੀ 'ਚ ਇਹਨਾਂ ਤੋਂ ਕੱਢਿਆ ਨਹੀਂ ਗਿਆ। ਤਾਂ ਇਹ ਇਹਨਾਂ ਦੇ ਮੈਂ ਅੰਦਰਾਂ 'ਚ ਦੇਖਿਆ ਵੀ ਅੰਦਰਾਂ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਫੁੱਟ ਦੇ ਘਰ ਦੇ, ਹਾਲਾਂਕਿ ਮਕਾਨ ਇਹਨਾਂ ਪੱਕੇ ਪਾ ਲਏ ਸੀਗੇ, ਪਰ ਪਾਣੀ ਦੀ ਮਾਰ ਆਉਣ ਕਰਕੇ ਵਾਰ-ਵਾਰ ਉਹ ਤਿੰਨ ਜੀ ਜਿਹੜੇ ਆ ਘਰ ਦੇ ਉਹ ਬਲਾਈਂਡ ਹੋਣ ਕਰਕੇ ਇਹ ਵੀਰ ਇਕੱਲਾ ਖਰਚਾ ਜਿਹੜਾ ਘਰ ਦਾ ਚੱਕਦਾ ਔਰ ਰੇਹੜੀ ਲਾਉਂਦਾ ਸੀਗਾ, ਉਹ ਰੇਹੜੀ ਵੀ ਉਹਦੀ ਵਿਚਾਰੇ ਦੀ ਡੁੱਬ ਗਈ ਔਰ ਮੋਟਰਸਾਈਕਲ ਦੇ ਬੁਰੇ ਹਾਲ ਆ। ਤਾਂ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ, ਜਿੰਨੀਆਂ ਸੰਸਥਾਵਾਂ, ਮੈਂ ਇਹਨਾਂ ਦਾ ਨੰਬਰ ਦਊਂਗਾ ਵੀਰ ਦਾ ਸਪੈਸ਼ਲ, ਤੁਸੀਂ ਸਿੱਧਾ ਸੰਪਰਕ ਕਰਿਓ ਭਰਾ ਦੇ ਨਾਲ ਔਰ ਵੱਧ ਤੋਂ ਵੱਧ ਜਿੰਨੀ ਮਦਦ ਇਸ ਪਰਿਵਾਰ ਦੀ ਹੈ ਉਹ ਕਰਨ ਦੀ ਕੋਸ਼ਿਸ਼ ਕਰੀਏ ਆਪਾਂ। ਅਸੀਂ ਵੀ ਕਰਨੀ ਹੈ। ਅਸੀਂ ਮੇਰੇ ਦੋਸਤਾਂ ਨੇ ਬਹੁਤ ਸਾਰਿਆਂ ਨੇ ਪੁੱਛਿਆ ਵੀ ਕਿਹਦੀ ਆਪਾਂ ਮਦਦ ਕਰਾਂਗੇ, ਅਸੀਂ ਵੀ ਕਰਾਂਗੇ ਔਰ ਤੁਸੀਂ ਵੀ ਕਰਿਓ ਇਹ ਪਰਿਵਾਰ ਦੇ ਨਾਲ। ਮੈਂ ਫਿਰ ਦੱਸਾਂ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੁਸੈਨੀ ਵਾਲੇ ਦੇ ਨਾਲ ਲੱਗਦੇ ਜਿਹੜੇ ਪਿੰਡ ਆ, ਉੱਥੇ ਗੱਟੀ ਰਹੀਮੇ ਕੀ ਪਿੰਡ ਆ ਤੇ ਗੱਟੀ ਰਹੀਮੇ ਕੀ ਦੇ ਵਿੱਚ ਅ, ਚਾਰ ਪਿੰਡਾਂ ਦੇ ਇੱਕ ਪੰਚਾਇਤ ਆ ਪੰਜਾਂ ਦੀ, ਉਹਦੇ ਵਿੱਚ ਉਤਲਾ ਜੱਲੋਕੇ ਨੂੰ ਬੋਲਦੇ ਆ, ਜੱਲੋਕੇ ਉਤਲਾ। ਉੱਥੇ ਗੁਰਮੀਤ ਸਿੰਘ ਇਹ ਤਿੰਨ ਪਰਿਵਾਰ ਦੇ ਜੀ ਜਿਹੜੇ ਬਲਾਈਂਡ ਹੋ ਚੁੱਕੇ ਨੇ ਔਰ ਘਰ ਦੀ ਹਾਲਤ ਜਿਹੜੀ ਆ ਬਹੁਤ ਮਾੜੀ ਆ। ਸਾਰਿਆਂ ਨੇ ਆਪਾਂ ਰਲ ਮਿਲ ਕੇ ਇਹਨਾਂ ਦੀ ਹੈਲਪ ਕਰਨੀ ਆ।